ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਵੀਰ ਇੰਦਰਜੀਤ ਸਿੰਘ ਜੀ ਨੇ ਟੌਪਿਕ ਬਹੁਤ ਵਧੀਆ ਲਿਆ ਕਿ ਬੱਚਿਆਂ ਨੂੰ ਮਾਂ ਪਿਓ ਦਾ ਫਰਜ਼ ਬਣਦਾ ਔਰ ਸਾਡੀ ਡਿਊਟੀ ਵੀ ਆ ਕਿ ਅਸੀਂ ਉਹਨਾਂ ਨੂੰ ਧਰਮ ਦੇ ਨਾਲ ਜੋੜ ਕੇ ਰੱਖੀਏ, ਕਿਉਂਕਿ ਜਦੋਂ ਛੋਟੇ ਹੁੰਦਿਆਂ ਤੋਂ ਹੀ ਬੱਚਾ ਮਾਂ ਪਿਓ ਦੀ ਗੱਲ ਮੰਨਦਾ ਹੈ। ਜੇ ਉਹਨੂੰ ਅਸੀਂ ਲੈ ਕੇ ਧਰਮ ਦੁਆਰੇ ਤੇ ਜਾਂਦੇ ਹਾਂ ਤਾਂ ਉਹਨੂੰ ਬਹੁਤ ਕੁਛ ਦੱਸਦੇ ਹਾਂ ਔਰ ਉਹਦੇ ਨਾਲ ਉਹ ਸਮਝ ਵੀ ਲੱਗਦੀ ਹੈ ਤੇ ਉਹ ਜੁੜਿਆ ਵੀ ਰਹਿੰਦਾ ਔਰ ਉੱਥੇ ਦੇਖਦਾ ਵੀ ਆ ਬਹੁਤ ਕੁਛ। ਜਦੋਂ ਅਸੀਂ ਖੁਦ ਹੀ ਉਹਨੂੰ ਇਗਨੋਰ ਕਰਦੇ ਹਾਂ ਵੀ ਨਹੀਂ, ਕੋਈ ਨਹੀਂ, ਕੋਈ ਨਹੀਂ ਬੇਟੇ, ਅਜੇ ਤੁਹਾਡਾ ਪੜ੍ਹਨ ਦਾ ਡੇਟ ਆ ਤਾਂ ਅਜੇ ਧਰਮ ਦੇ ਨਾਲ ਲੱਗਣ ਦੀ ਲੋੜ ਨਹੀਂ, ਕੋਈ ਦੂਜੇ ਨਹੀਂ, ਕੋਈ ਜ਼ਰੂਰਤ ਨਹੀਂ ਹੈ, ਤੇ ਉਹ ਉੱਥੇ ਬੱਚਾ ਜਿਹੜਾ ਉਹ ਮਾਰਗ ਤੋਂ ਭਟਕ ਜਾਂਦਾ। ਜਦੋਂ ਨੂੰ ਅਸੀਂ ਚਾਹੁੰਦੇ ਹਾਂ ਵੀ ਉਹ ਅਡਲਟ ਹੋ ਜਾਂਦਾ, ਫਿਰ ਉਹ ਸਾਡੇ ਆਖੇ ਨਹੀਂ ਲੱਗਦਾ, ਕਿਉਂਕਿ ਉਹਦੀ ਪਰਵਰਿਸ਼ ਹੀ ਜਿਹੜੀ ਉਹਦੇ 'ਚ ਹੋ ਚੁੱਕੀ ਹੁੰਦੀ ਹੈ। ਅਸੀਂ ਖੁਦ ਉਹਨੂੰ ਨਗਲੈਕਟ ਕਰਦੇ ਹਾਂ, ਨਗਲੈਕਟ ਕਰਕੇ ਉਹਨੂੰ ਨਾਲ ਨਹੀਂ ਖੜਨੀ, ਉਹ ਕਿਤਾਬਾਂ ਵਾਲੇ ਕੀੜੇ ਪਾਸੇ ਲਈ ਜਾਂਦੇ ਹਾਂ, ਤੇ ਉਹ ਫਿਰ ਆਸੇ-ਪਾਸੇ ਘੁੰਮ ਜਾਂਦਾ। ਸੋ ਇਹ ਬਹੁਤ ਅੱਛਾ ਵੀਰ ਜੀ ਨੇ ਦਿੱਤਾ ਮੈਸੇਜ ਔਰ ਹੋਣਾ ਵੀ ਚਾਹੀਦਾ ਵਾ। ਔਰ ਇਸੇ ਤਰ੍ਹਾਂ ਹੀ ਮੈਂ ਜਿਹੜੀ ਹਰਬਾਣੀ ਅੱਜ ਲੈ ਕੇ ਤੁਹਾਡੇ ਨਾਲ ਸਾਂਝੀ ਕਰਨ ਲੱਗਾ, ਇਹ 23 ਭਾਦਰੋਂ 2020 ਬਿਕਰਮੀ, ਜੰਡਿਆਲਾ ਸਵਰਨ ਸਿੰਘ ਦੇ ਗ੍ਰਹਿ, ਜ਼ਿਲ੍ਹਾ ਅੰਮ੍ਰਿਤਸਰ। ਇਹ ਸਵਰਨ ਸਿੰਘ ਜਿਹੜੇ ਗੁਰਸਿੱਖ ਸੀਗੇ, ਇਹ ਜੰਡਿਆਲਾ ਗੁਰੂ ਦੇ, ਸ਼ਾਇਦ ਇਹਨਾਂ ਦਾ ਆਪਣਾ ਹੀ ਕਾਰੋਬਾਰ ਸੀਗਾ, ਇੰਡਸਟਰੀ ਲਾਈ ਸੀ ਉਹਨਾਂ ਨੇ ਕੱਪੜੇ ਦੀ। ਔਰ ਬੜੇ ਪਿਆਰੇ ਗੁਰਸਿੱਖ ਸੀਗੇ, ਹਾਈਟ 'ਚ ਛੋਟੇ ਸੀ ਪਰ ਦਾੜ੍ਹਾ ਉਹਨਾਂ ਦਾ ਬੜਾ ਲੰਬਾ ਸੀ ਇੱਥੋਂ ਤੱਕ, ਤੇ ਖੁੱਲ੍ਹਾ ਛੱਡ ਕੇ ਰੱਖਦੇ ਹੁੰਦੇ ਸੀ, ਤੇ ਪਿਆਰ ਬਹੁਤ ਸੀ ਉਹਨਾਂ ਦਾ ਸਤਿਗੁਰ ਨਾਲ। ਪਰ ਉਹਨਾਂ ਦੇ ਜਿੰਨਾ ਪਿਆਰ ਸੀ ਔਰ ਘਰ ਦੇ ਵਿੱਚ ਓਨਾ ਹੀ ਉਹਨਾਂ ਦੀ ਧਰਮ ਪਤਨੀ ਜਿਹੜੀ ਉਹਨਾਂ ਦੇ ਆਪੋਜ਼ਿਟ ਸੀ। ਅਗਰ ਉਹ ਸਤਿਗੁਰ ਨੂੰ ਮੰਨਦੇ ਸੀ ਤੇ ਉਹ ਉਹਨਾਂ ਦੀ ਵਿਰੋਧਤਾ ਕਰਦੀ ਸੀ, ਵਿਰੋਧਤਾ ਕਰਦੀ ਸੀ। ਲੇਕਿਨ ਬੱਚੇ ਵੀ ਮਾਂ ਬੋਲੀ ਪਹਿਲਾਂ ਬੋਲ ਸਿੱਖਦੇ ਆ। ਜੇ ਬੱਚੇ ਨੂੰ ਮਾਂ ਕਹਿੰਦੀ ਆ ਵੀ ਨਹੀਂ, ਕੋਈ ਨਹੀਂ, ਰਹਿਣ ਦੇ ਤੂੰ, ਇਹ ਐਵੇਂ ਪਖੰਡ ਕਰਦਾ, ਤੇ ਬੱਚਾ ਕਦੇ ਵੀ ਨਹੀਂ ਉਸ ਪਾਸੇ ਵੱਲ ਆਏਗਾ।
ਹੋਇਆ ਵੀ ਇਸੇ ਤਰ੍ਹਾਂ ਹੀ, ਸੱਚੇ ਪਾਤਸ਼ਾਹ ਜੀ ਨੇ ਟੂਰ ਸੀਗਾ ਜੰਡਿਆਲੇ ਦਾ ਜਿਹੜਾ ਹੈ 23 ਭਾਦੋਂ ਨੂੰ। ਉਹਨਾਂ ਨੇ ਉਸ ਸਮੇਂ ਦੇ ਵਿੱਚ ਪੇਪਰਾਂ ਦੀਆਂ ਝੰਡੀਆਂ ਹੁੰਦੀਆਂ ਸੀ, ਕਾਗਜ਼ਾਂ ਦੀਆਂ, ਉਹ ਗਲੀ ਦੇ ਵਿੱਚ ਤਕਰੀਬਨ ਸਾਰੇ ਲਵਾਈਆਂ ਉਹਨਾਂ ਨੇ। ਲਵਾ ਕੇ ਤੇ ਪੂਰੀ ਸਾਜੋ ਸਜਾਵਟ ਕੀਤੀ। ਤੇ ਉਹਨਾਂ ਦੀ ਪਤਨੀ ਨੇ ਕੀ ਕਿਹਾ, "ਬੇਟੇ, ਜਿੰਨੀਆਂ ਝੰਡੀਆਂ ਨਾ ਸਾਰੀਆਂ ਤੋੜ ਦੇ," ਕਿਉਂਕਿ ਉਹ ਆਪੋਜੀਟ ਸੀਗੀ। ਝੰਡੀਆਂ ਉਹ ਮੁੰਡੇ ਨੇ ਤੋੜਨੀਆਂ ਸ਼ੁਰੂ ਕਰਤੀਆਂ, ਕਿਉਂਕਿ ਉਹ ਬੱਚਾ ਸੀ, ਉਹ ਮਾਂ ਦੇ ਆਖੇ ਲੱਗਿਆ। ਤੇ ਟੌਪਿਕ ਬਹੁਤ ਅੱਛਾ ਲਿਆ ਜਿਹੜਾ ਮੈਨੂੰ ਚੰਗਾ ਲੱਗਾ। ਉਹਨੇ ਝੰਡੀਆਂ ਸਾਰੀਆਂ ਚੜ੍ਹ ਕੇ ਨਾ ਕੰਧਾਂ ਦੇ ਉੱਤੇ ਤੇ ਕੋਠਿਆਂ ਦੇ ਤੇ ਉਹ ਤੋੜਨੀਆਂ ਸ਼ੁਰੂ ਕਰ ਦਿੱਤੀਆਂ। ਤੋੜਨੀਆਂ ਸ਼ੁਰੂ ਕਰ ਦਿੱਤੀਆਂ ਤੇ ਬਨੇਰੇ ਦੇ ਤੋਂ ਉਹਦਾ ਪੈਰ ਫਿਸਲ ਗਿਆ, ਥੱਲੇ ਡਿੱਗ ਗਿਆ। ਉੱਥੇ ਉਹਦੀ ਲੱਤ ਕਿ ਸ਼ਾਇਦ ਬਾਂਹ ਜਿਹੜੀ ਉਹ ਟੁੱਟ ਗਈ। ਉਹਨੂੰ ਚੁੱਕ ਕੇ ਫਟਾਫਟ ਅੰਦਰ ਪਾਇਆ, ਅੰਦਰ ਪਾਇਆ ਤੇ ਉਹ ਵਿਚਾਰਾ ਧਾਹਾਂ ਮਾਰੇ, ਉੱਥੇ ਰੋਵੇ। ਉੱਧਰੋਂ ਮਹਾਰਾਜ ਆ ਗਏ, ਮਹਾਰਾਜ ਆ ਗਏ। ਹੁਣ ਪਿਓ ਜਿਹੜਾ ਉਹ ਉਸ ਪੱਖ ਦੇ ਵਿੱਚ ਖੁਸ਼ ਆ ਕਿ ਮੇਰਾ ਸਤਿਗੁਰ ਮੇਰੇ ਘਰ ਆਇਆ, ਤੇ ਮਾਂ ਦੁਖੀ ਆ, ਕਿਉਂਕਿ ਉਹ ਵਿਰੋਧਤਾ ਕਰਦੀ ਸੀ, ਦੂਜੇ ਪਾਸੇ ਮੁੰਡੇ ਦੀ ਲੱਤ ਜਾਂ ਬਾਂਹ ਟੁੱਟ ਗਈ, ਉਹ ਚੀਕਾਂ ਮਾਰੇ। ਹੁਣ ਦੋਵੇਂ ਚੀਜ਼ਾਂ ਘਰ ਦੇ ਵਿੱਚ ਦੁੱਖ ਸੁੱਖ ਦੋਵੇਂ ਆ ਗਏ। ਹੁਣ ਸਥਿਤੀ ਕੀ ਬਣੀ ਇੱਥੇ? ਸੱਚੇ ਪਾਤਸ਼ਾਹ ਨੇ ਫਿਰ ਕੀ ਬਾਣੀ ਲਿਖਾਈ ਆ,
ਸੁਖ ਦੁਖ ਦੋਵੇਂ ਆਏ, ਘਰ ਬੈਠੇ ਡੇਰਾ ਲਾਈਆ। ਗੁਰਮੁਖ ਸੁਖ ਵਿੱਚ ਸਮਾਏ, ਮਨ ਸੀਤਲ ਸਤ ਕਰਾਈਆ।
ਇੱਕ ਪਾਸੇ ਖੁਸ਼ੀ ਆ ਗਈ ਵੀ ਮੇਰੇ ਘਰ ਮਹਾਰਾਜ ਨੇ ਚਰਨ ਪਾਏ ਆ, ਸੰਗਤ ਸਾਰੀ ਆਈ ਆ, ਤੇ ਸਰਦਾਰ ਸਵਰਨ ਸਿੰਘ ਜੀ ਹੁਣੀ ਬੜੇ ਖੁਸ਼, ਤੇ ਉਹਨਾਂ ਦੀ ਧਰਮ ਪਤਨੀ ਤੇ ਬੱਚਾ ਉਹ ਧਾਹਾਂ ਮਾਰਨ ਡਿਆ, ਉਹ ਦੁੱਖ ਦੇ ਵਿੱਚ ਗੁਜ਼ਰ ਰਿਹਾ। ਹੁਣ ਉਹ ਗੁਰਸਿੱਖ ਤੇ ਬੜਾ ਸੁੱਖ ਦੇ ਵਿੱਚ ਆ।
ਮਨਮੁਖ ਕਰਨ ਹਾਏ ਹਾਏ, ਦੁਖੀ ਦਰਦ ਨਾ ਕੋਈ ਵੰਡਾਈਆ।
ਹੁਣ ਮਨਮੁਖਤਾ ਜਿਹੜੀ ਆ ਉਹ ਦੁੱਖ ਦੇ ਵਿੱਚ ਰੋ ਰਹੀ ਆ, ਤੇ ਉੱਥੇ ਹਾਏ ਹਾਏ, ਵਿੱਚੇ ਮਾਂ ਰੋ ਰਹੀ ਆ ਤੇ ਵਿੱਚੇ ਹੀ ਬੱਚਾ ਰੋ ਰਿਹਾ ਵਾ। ਹੁਣ ਜਿਹੜਾ ਗੁਰਮੁਖ ਆ ਉਹ ਸੁੱਖ ਦੇ ਵਿੱਚ ਆ ਤੇ ਮਨਮੁਖ ਉਸ ਸਮੇਂ ਦੁੱਖਾਂ ਦੀ ਘੜੀ ਦੇ ਵਿੱਚ ਡੁੱਬ ਰਿਹਾ।
ਮਾਨਸ ਮਨੁੱਖ ਭੇਵ ਨਾ ਆਏ, ਭਰਮੇ ਭੁੱਲੀ ਸਰਬ ਲੁਕਾਈਆ।
ਕਿਉਂਕਿ ਉਹਨਾਂ ਦੋਵਾਂ ਨੂੰ ਭੇਵ ਹੀ ਨਹੀਂ ਸੀਗਾ ਕਿ ਸਾਡੇ ਘਰ ਸਤਿਗੁਰ ਆਇਆ, ਉਹ ਮਨਮੁਖਤਾ ਦੇ ਵਿੱਚ ਸੀਗੇ।
ਪੰਜ ਤੱਤ ਜੋ ਖੇਲ ਰਚਾਏ, ਕਾਇਆ ਮਾਟੀ ਹਟ ਚਲਾਈਆ।
ਜਨਮ ਮਰਨ ਆਪਣੇ ਹੱਥ ਰਖਾਏ, ਲੱਖ 84 ਗੇੜ ਭਵਾਈਆ।
ਇਹ ਦੋਵੇਂ ਚੀਜ਼ਾਂ ਹੀ ਪਰਮਾਤਮਾ ਦੇ ਹੱਥ ਦੇ ਵਿੱਚ ਆ। ਔਰ ਉਹ ਗੁਰਮੁਖ ਆ ਜਿਹੜਾ ਸਤਿਗੁਰ ਨਾਲ ਪਿਆਰ ਕਰਦਾ, ਉਹਦੇ ਮਾਰਗ ਤੇ ਚੱਲ ਰਿਹਾ ਹੈ, ਉਹਦੇ ਵਾਸਤੇ ਰਸਤਾ ਕਿਹੜਾ ਆ ਗਿਆ? ਸੱਚਖੰਡ ਦਾ। ਜਿਹੜਾ ਮਨਮੁਖ ਆ, ਉਹਦੀ ਵਿਰੋਧਤਾ ਕਰ ਰਿਹਾ ਹੈ, ਉਹਦੇ ਲਈ ਕਿਹੜਾ ਆ ਗਿਆ? ਲੱਖ 84 ਦਾ। ਔਰ 84 ਜੂਨ ਦੇ ਵਿੱਚ ਪਿਆ ਰਵੇਗਾ ਕਿ ਜਾ, ਜਾ ਕੇ ਫਿਰ ਜਦ ਤੈਨੂੰ ਮਾਨਸ ਜਨਮ ਕਦ ਮਿਲੇਗਾ ਤੇ ਫਿਰ ਤੂੰ ਇਹਦੀ ਪਸ਼ਚਾਤਾਪ ਕਰੇਗਾ, ਪਸ਼ਚਾਤਾਪ ਕਰਕੇ ਫਿਰ ਤੇਰਾ ਮਾਨਸ ਜਨਮ ਦੇ ਵਿੱਚ ਦੀ ਛੁਟਕਾਰਾ ਹੋਵੇਗਾ। ਉਹ ਕਿੱਥੇ ਪੈ ਗਿਆ? ਲੱਖ 84 ਦੇ ਵਿੱਚ।
ਦੇਵਣਹਾਰ ਇੱਕ ਰੁਘਰਾਹੇ, ਦੋ ਜਹਾਨ ਬੇਪਰਵਾਹੀਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸਾਚੀ ਕਰਨੀ ਇੱਕ ਕਮਾਈਆ। ਸੁਖ ਕਹੇ ਮੈਂ ਤੇਰਾ ਸਾਗਰ, ਦਰ ਤੇਰੇ ਓਟ ਤਕਾਈਆ।
ਉਸ ਸਮੇਂ ਵੀਰ ਸਵਰਨ ਸਿੰਘ ਜੀ, ਉਹ ਇੰਨੇ ਖੁਸ਼ੀ ਦੇ ਵਿੱਚ ਸੀ ਤੇ ਉਹ ਇੰਨੇ ਸੁੱਖ ਸੀ ਤੇ ਉਹ ਪਰਮਾਤਮਾ ਦੇ ਦਰ ਦੀ ਉਹਦੀ ਓਟ ਲੈ ਕੇ ਬੈਠੇ ਹੋਏ।
ਜਨ ਭਗਤਾਂ ਵਸਾਂ ਕਾਇਆ ਗਾਗਰ, ਘਰ ਸਾਚੇ ਸੋਭਾ ਪਾਈਆ। ਸੱਚ ਦੁਆਰੇ ਮਿਲੇ ਆਦਰ, ਮਿਹਰਬਾਨ ਮਿਹਰ ਨਜ਼ਰ ਉਠਾਈਆ।
ਸੱਚੇ ਦੁਆਰੇ ਦੇ ਉੱਤੇ ਆਉਣਾ ਤੇ ਉੱਥੇ ਸਾਨੂੰ ਆਦਰ ਮਿਲਣਾ, ਸਤਿਕਾਰ ਮਿਲਣਾ, ਵਡਿਆਈ ਮਿਲਣੀ ਆ। ਮਾੜੇ ਦੁਆਰੇ ਵੱਲ ਜਾਵਾਂਗੇ ਤੇ ਸਾਨੂੰ ਸਮਾਜ ਦੇ ਵਿੱਚ ਵੀ ਤੇ ਸਤਿਗੁਰ ਵੱਲੋਂ ਵੀ ਕੀ ਆ, ਉਹ ਬੁਰਿਆਈ ਤੇ ਬੁਰਿਆਈ ਮਿਲਣੀ ਆ। ਕੀ ਕਰ ਰਿਹਾ ਸਮਾਜ ਦੇ ਵਿੱਚ? ਕੋਈ ਇਨਸਾਨੀਅਤ ਵਾਲਾ ਕੰਮ ਕਰਕੇ ਵਿਖਾ, ਫੇਰ ਹੀ ਉਹਨੂੰ ਚੰਗਾ ਗਿਣਨਾ।
ਜੁਗ ਜੁਗ ਮੇਰਾ ਇੱਕੋ ਵਣਜ ਸਦਾਗਰ, ਧੁਰ ਦਾ ਹੱਟ ਚਲਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਮੇਰਾ ਰੰਗ ਇੱਕ ਵਖਾਈਆ।
ਅੱਗੇ ਆ ਜਾਓ।
ਦੁੱਖ ਕਹੇ ਮੈਂ ਦੁਖਿਆਰ, ਦੁਖੀਆਂ ਨਾਲ ਸੋਭਾ ਪਾਏਂਦਾ।
ਉਸ ਸਮੇਂ ਦੁੱਖ ਦੇ ਵਿੱਚ ਜਿਹੜਾ ਡੁੱਬਿਆ ਹੋਇਆ ਸੀ, ਉਹ ਦੁਖੇਰਾ, ਤੇ ਉਹ ਦੁੱਖ ਦੇ ਵਿੱਚ ਹੀ ਮਿਲਿਆ ਹੋਇਆ ਸੀਗਾ।
ਮਨ ਹੰਕਾਰੀ ਮੇਰਾ ਯਾਰ, ਸਦ ਮੇਰਾ ਸੰਗ ਨਿਭਾਏਂਦਾ।
ਕਿਉਂਕਿ ਉਹਨਾਂ ਦੀ ਧਰਮ ਪਤਨੀ ਦੇ ਮਨ ਦੇ ਵਿੱਚ ਇਹੀ ਹੰਕਾਰ ਸੀਗਾ ਵੀ ਇਹ ਕੁਛ ਨਹੀਂ ਹੈ, ਮੈਂ ਉਹਦੀ ਵਿਰੋਧਤਾ ਕਰਦੀ ਸੀਗੀ, ਜਿਹਦੇ ਨਾਲ ਉਸ ਬੱਚੇ ਤੇ ਵੀ ਪ੍ਰਭਾਵ ਪਿਆ ਤੇ ਬੱਚਾ ਉਸ ਸਮੇਂ ਦੁੱਖ ਦੇ ਵਿੱਚ ਪਿਆ ਤੇ ਉਹ ਕਸ਼ਟ ਸਹਿ ਰਿਹਾ ਸੀਗਾ।
ਅੰਦਰ ਰੋਵੇ ਧਾਹਾਂ ਮਾਰ, ਬਾਹਰੋਂ ਨਜ਼ਰ ਕਿਸੇ ਨਾ ਆਏਂਦਾ।
ਇੱਕ ਪਾਸੇ ਸਤਸੰਗ ਹੋ ਰਿਹਾ ਹੈ, ਦੂਜੇ ਪਾਸੇ ਬੱਚਾ ਅੰਦਰ ਧਾਹਾਂ ਮਾਰ ਮਾਰ ਕੇ ਰੋ ਰਿਹਾ ਔਰ ਮਾਂ ਵੀ ਬੈਠੀ ਉਹਦੇ ਨਾਲ ਰੋਣ ਡਈ ਹੈ। ਉੱਥੇ ਪਿਓ ਦਾ ਵੀ ਸਾਥ ਨਹੀਂ ਤੇ ਕਿਸੇ ਹੋਰ ਦਾ ਵੀ ਸਾਥ ਨਹੀਂ, ਉਹ ਧਾਹਾਂ ਮਾਰ ਕੇ ਰੋ ਰਿਹਾ।
ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸਾਚਾ ਖੇਲ ਆਪ ਵਖਾਏਂਦਾ। ਦੁਖ ਸੁਖ ਦੋਵੇਂ ਕਹਿਣ, ਪ੍ਰਭ ਅੱਗੇ ਸੀਸ ਝੁਕਾਈਆ।
ਦੁੱਖ ਤੇ ਸੁੱਖ ਦੋਵੇਂ ਕੀ ਆ, ਪਰਮਾਤਮਾ ਦੇ ਅੱਗੇ ਸੀਸ ਝੁਕਾਉਂਦੇ ਆ। ਸੁੱਖ ਵਾਲਾ ਵੀ ਜਦੋਂ ਸੁੱਖ ਮਿਲਦਾ ਤਾਂ ਪਰਮਾਤਮਾ ਦਾ ਸ਼ੁਕਰਾਨਾ ਕਰਦਾ। ਦੁੱਖ ਵਾਲਾ ਦੁੱਖ ਕੱਟਣ ਵਾਸਤੇ ਸਤਿਗੁਰ ਦੇ ਅਗਾੜੀ ਬੇਨਤੀ ਕਰਦਾ ਕਿ ਪਰਮਾਤਮਾ, ਮੇਰੇ ਦੁੱਖਾਂ ਦਾ ਨਾਸ ਕਰ ਦੇ। ਝੁਕਣਾ ਦੋਵਾਂ ਨੂੰ ਹੀ ਪਰਮਾਤਮਾ ਦੇ ਅੱਗੇ ਪੈਣਾ।
ਇੱਕ ਦੂਜੇ ਦੇ ਚੁੱਕੇ ਦੇਣ ਲੈਣ, ਦੇਣਾ ਕੋਈ ਰਹਿਣ ਨਾ ਪਾਈਆ। ਸਾਕ ਨਹੀਂ ਕੋਈ ਸੈਣ, ਸਗਲਾ ਸੰਗ ਨਾ ਕੋਈ ਬਣਾਈਆ। ਝੂਠਾ ਨਾਤਾ ਪਿਤਾ, ਮਾਤਾ ਪਿਤਾ ਭਾਈ ਭੈਣ, ਕੂੜੀ ਬੰਧਨ ਕੂੜੀ ਕਿਰਿਆ ਬੰਧਨ ਪਾਈਆ।
ਨਾਤਾ ਕਿਹਦਾ? ਸਤਿਗੁਰ ਦਾ ਹੀ ਸੱਚਾ ਹੈ। ਬਾਕੀ ਮਾਂ ਪਿਓ, ਭੈਣ ਭਰਾ, ਇਸ ਸੰਸਾਰ ਦੇ ਵਿੱਚ ਆਪਾਂ ਵਿਚਰੇ ਆ, ਇਹਨਾਂ ਦੇ ਨਾਲ ਸਮਾਂ ਬੰਦ ਆ। ਜਿੰਨਾ ਸਮਾਂ ਲਿਖਿਆ, ਓਨਾ ਓਨਾ ਹੀ ਆਪਾਂ ਇਹਨਾਂ ਦੇ ਨਾਲ ਨਾਤਾ ਨਿਭਾ ਪਾਉਣਾ, ਤੇ ਉਸ ਤੋਂ ਬਾਅਦ ਇਹ ਨਾਤਾ ਖਤਮ ਹੋ ਜਾਣਾ। ਸੱਚਾ ਨਾਤਾ ਕਿਹਦੇ ਨਾਲ ਰਹਿ ਜਾਣਾ? ਸਿਰਫ ਇੱਕ ਪਰਮਾਤਮਾ ਦੇ ਨਾਲ।
ਬਿਨ ਹਰ ਵਿਛੋੜੇ ਸਭ ਦੇ ਵੈਣ, ਵਹਿੰਦੀ ਧਾਰ ਸਰਬ ਲੋਕਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਇਕ ਰੁਘਰਾਹੀਆ। ਦੁੱਖ ਕਹੇ ਮੈਂ ਤੇਰਾ ਬਰਦਾ, ਦਰ ਕਰ ਸਾਚੇ ਸੇਵ ਕਮਾਈਆ।
ਦੁੱਖ ਵੀ ਪਰਮਾਤਮਾ ਨੂੰ ਕੀ ਕਹਿੰਦਾ? ਪਰਮਾਤਮਾ, ਮੈਂ ਤੇਰਾ ਆਗਿਆਕਾਰੀ ਹਾਂ, ਮੈਂ ਤੇਰਾ ਹੀ ਬਰਦਾ ਹਾਂ। ਜਿੱਦਾਂ ਤੂੰ ਕਹਿਨਾ ਮੈਂ ਸੇਵਾ ਉਦਾਂ ਹੀ ਕਰਦਾ ਹਾਂ। ਜੇ ਸੁੱਖ ਜਿਹੜਾ, ਉਹ ਵੀ ਪਰਮਾਤਮਾ ਦਾ ਹੀ ਵਰਦਾ। ਜਿਹਨੂੰ ਉਹਨੇ ਅਕਾਲ ਪੁਰਖ ਨੇ ਸੁੱਖ ਦਾ ਦੇ ਦਿੱਤਾ ਆਰਡਰ, ਉਹਨੂੰ ਸੁੱਖ ਦੇ ਦੇਣਾ। ਜਿਹਨੂੰ ਉਹਨੇ ਹੁਕਮ ਆ ਗਿਆ ਦੁੱਖ ਦਾ, ਉਹਨੇ ਦੁੱਖ ਭੁਗਤਾ ਦੇਣਾ, ਉਹਦੇ ਘਰ ਦੇ ਵਿੱਚ ਦੁੱਖ ਪਾ ਦੇਣੇ ਸਾਰੇ।
ਤੇਰੇ ਕੋਲੋਂ ਸਾਹਿਬ ਡਰਦਾ, ਦੂਰ ਦੁਰਾਡਾ ਧੱਕਾ ਦੇਵਾਂ ਲਾਈਆ। ਮੇਰਾ ਖੇਲ ਜਿਸ ਅੰਦਰ ਵੜਦਾ, ਜਗਤ ਨੇਤਰ ਨਜ਼ਰ ਕਿਸੇ ਨਾ ਆਏਂਦਾ।
ਇੱਥੇ ਕਹਿ ਰਿਹਾ, ਦੁੱਖ ਤੇ ਸੁੱਖ ਦੋਵੇਂ ਕਹਿ ਰਿਹਾ ਵੀ ਜਿਸ ਅੰਦਰ ਮੈਂ ਵੜ ਜਾਨਾ, ਬਾਹਰੋਂ ਤਾਂ ਨਹੀਂ ਨਜ਼ਰ ਆਉਂਦਾ, ਪਰ ਸੁੱਖ ਤੇ ਦੁੱਖ ਅੰਦਰੋਂ ਹੀ ਮੈਂ ਪੈਦਾ ਕਰਦਾ। ਸੁੱਖ ਦੇ ਵਿੱਚ ਪਰਮਾਤਮਾ ਦਾ ਸ਼ੁਕਰਾਨਾ ਕਰਦਾ, ਦੁੱਖ ਦੇ ਵਿੱਚ ਧਾਹਾਂ ਮਾਰ ਮਾਰ ਕੇ ਰੋਂਦਾ।
ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਏਕਾ ਦਿੱਤਾ ਸਾਚਾ ਵਰ, ਮੇਰੀ ਇੱਛਾ ਪੂਰ ਕਰਾਈਆ। ਸੁਖ ਕਹੇ ਪ੍ਰਭ ਆਇਆ ਮੀਤ, ਘਰ ਸਤਿਗੁਰ ਨਜ਼ਰੀ ਆਈਆ।
ਉਸ ਸਮੇਂ ਸਰਦਾਰ ਸਵਰਨ ਸਿੰਘ ਨੂੰ ਇੰਨੀਆਂ ਖੁਸ਼ੀ ਸੀ, ਇੰਨਾ ਉਹ ਖੁਸ਼ ਸੀਗਾ ਕਿ ਮੇਰੇ ਘਰ ਦੇ ਵਿੱਚ ਸਤਿਗੁਰ ਆਇਆ, ਔਰ ਉਹ ਖੁਸ਼ੀ ਦੇ ਵਿੱਚ ਭੱਜਾ ਫਿਰਦਾ ਸੀ। ਤੇ ਕਿੱਥੇ ਉਹਨਾਂ ਦੀ ਧਰਮ ਪਤਨੀ ਜਿਹੜੀ ਸੀ ਉਹ ਇੰਨੀ ਵਿਰੋਧਤਾ ਵਿੱਚ ਸੀ, ਤੇ ਉਹ ਘਰ ਬੱਚੇ ਨੂੰ ਸੱਟ ਲੱਗੀ ਸੀ, ਉਹਦੀ ਲੱਤ ਬਾਂਹ ਟੁੱਟੀ ਸੀ ਤੇ ਉਹ ਵਿਚਾਰਾ ਧਾਹਾਂ ਮਾਰ ਮਾਰ ਕੇ ਰੋ ਰਿਹਾ ਸੀ।
ਗੁਰਮੁਖ ਸੁਣਨ ਸਾਚਾ ਗੀਤ, ਅੰਤਰ ਧਿਆਨ ਇੱਕ ਲਗਾਈਆ।
ਜਿੰਨੇ ਗੁਰਮੁਖ ਬੈਠੇ ਸੀਗੇ ਸਾਰੇ, ਉਹ ਸਤਿਗੁਰ ਦੀ ਜਿਹੜੀ ਹਰ ਬਾਣੀ ਲਿਖਾਈ ਜਾ ਰਹੀ ਸੀ ਮੌਕੇ ਦੇ ਉੱਤੇ, ਔਰ ਉਹ ਸੱਚਾ ਪਰਮਾਤਮਾ ਦਾ ਗੀਤ ਸੁਣ ਰਹੇ ਸੀ।
ਮਨਮੁਖ ਹੋਈ ਰਸਨਾ ਪਲੀਤ, ਕੂੜੀ ਕਿਰਿਆ ਨਾਲ ਪਰਨਾਈਆ।
ਮਨਮੁਖ ਦੀ ਰਸਨਾ ਜਿਹੜੀ ਜ਼ਬਾਨ ਤੋਂ ਕੀ ਪਲੀਤ, ਕੀ ਗੰਦੀ ਹੋਈ ਸੀ, ਔਰ ਉਹ ਮਾੜੇ ਹੀ ਰਸਨਾ ਦੇ ਵਿੱਚੋਂ ਬਚਨ ਬੋਲ ਰਹੀ ਸੀ।
ਗੁਰਮੁਖ ਸੁਣਨ ਸਾਚਾ ਗੀਤ, ਅੰਤਰ ਇੱਕ ਧਿਆਨ ਲਗਾਈਆ। ਮਨਮੁਖ ਰਸਨਾ ਹੋਈ ਪਲੀਤ, ਕੂੜੀ ਕਿਰਿਆ ਨਾਲ ਪਰਨਾਈਆ। ਕਰੇ ਖੇਲ ਇੱਕ ਅਣਡੀਠ, ਅਣਡਿਠੜੀ ਕਾਰ ਕਮਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਰ, ਦੋਹਾਂ ਮਿਲਾਵਾਂ ਇੱਕੋ ਘਰ, ਘਰ ਸਾਚਾ ਇੱਕ ਸੁਹਾਈਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਸਰਬ ਜੀਆਂ ਦਾ ਜਾਣੀ ਜਾਣ, ਜਾਣਨ ਹਾਰ ਜਗਤ ਜੁਗਤ ਜੀਵਨ ਨਾਲ ਮਿਲਾਈਆ।
ਕਿਉਂਕਿ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਵੀ ਸਾਰੇ ਅੰਦਰ ਅੰਦਰਾਂ ਦੀਆਂ ਜਾਣਨ ਵਾਲਾ ਹੈ, ਔਰ ਉਹ ਜਾਣ ਕੇ ਹੀ ਜੋ ਕਿਸੇ ਦੀ ਇੱਛਾ ਹੁੰਦੀ ਆ, ਉਹਦੇ ਹਿਸਾਬ ਨਾਲ ਹੀ ਉਹਦੀ ਪੂਰਤੀ ਕਰ ਦਿੰਦਾ। ਸੋ ਵੀਰ ਜੀ, ਤੁਸੀਂ ਟੌਪਿਕ ਬਹੁਤ ਅੱਛਾ ਲਿਆ ਸੀਗਾ ਵੀ ਸਾਡੀ ਪਿਓ ਦੀ ਵੀ ਔਰ ਮਾਂ ਦਾ ਵੀ ਫਰਜ਼ ਬਣਦਾ ਕਿ ਬੱਚੇ ਨੂੰ ਛੋਟੇ ਤੋਂ ਹੁੰਦਿਆਂ ਆਪਣੇ ਨਾਲ ਲਾ ਕੇ ਰੱਖੇ, ਨਾਲ ਲਾ ਕੇ ਉਹਨਾਂ ਨੂੰ ਪਰਮਾਤਮਾ ਦਾ ਸੰਦੇਸ਼ ਸੁਣਾਵੇ, ਗੁਰੂ ਮਹਾਰਾਜ ਦੀਆਂ ਕਹਾਣੀਆਂ ਸੁਣਾਵੇ। ਜੇ ਅਸੀਂ ਉਹਨਾਂ ਨੂੰ ਆਪਣੇ ਨਾਲੋਂ ਕੱਟ ਕਰ ਦਿੰਦੇ ਹਾਂ ਤੇ ਛੱਡ ਕੇ ਜਦੋਂ ਥੋੜ੍ਹੇ ਵੱਡੇ ਹੁੰਦੇ, ਫਿਰ ਸਾਡਾ ਸਾਥ ਨਹੀਂ ਦਿੰਦੇ। ਫਿਰ ਉਹ ਆਪਣੀਆਂ ਮਨਮਾਨੀਆਂ ਤੇ ਆਉਂਦੇ ਆ, ਸਭ ਕੁਝ ਜੋ ਉਹਨਾਂ ਦਾ ਚੰਗਾ ਲੱਗਦਾ ਉਹ ਕਰਦੇ ਆ। ਸਾਨੂੰ ਵੀ ਉਹ ਮੂਰਖ ਹੀ ਗਿਣਦੇ ਫਿਰ ਬਾਅਦ 'ਚ। ਇਸ ਕਰਕੇ ਟੌਪਿਕ ਤੁਹਾਡਾ ਬਹੁਤ ਅੱਛਾ ਸੀ ਔਰ ਸੇਮ ਇਸੇ ਕਰਕੇ ਮੈਂ ਸੱਚੇ ਪਾਤਸ਼ਾਹ ਦੀ ਇਹੀ ਬਾਣੀ ਮੈਂ ਲੈ ਲਈ, ਮੈਂ ਕਿਹਾ ਵੀ ਬਹੁਤ ਅੱਛੀ ਗੱਲ ਹੈ। ਸੋ ਹਰ ਬਾਣੀ ਮੈਂ ਇੱਥੇ ਹੀ ਸੱਚੇ ਪਾਤਸ਼ਾਹ ਦੀ ਦਇਆ ਨਾਲ ਇੱਥੇ ਹੀ ਸਮਾਪਤ ਕਰਦਾ ਹਾਂ। ਜੇ ਕੋਈ ਅੱਖਰ ਵੱਧ ਘੱਟ ਪੜ੍ਹਿਆ ਗਿਆ ਹੋਵੇ ਤਾਂ ਮੈਂ ਸੱਚੇ ਪਾਤਸ਼ਾਹੀ ਪਾਸੋਂ ਔਰ ਸੰਗਤ ਪਾਸੋਂ ਖਿਮਾ ਮੰਗਦਾ ਹਾਂ। ਆਓ ਪੰਜ ਜੈਕਾਰਿਆਂ ਦਾ ਸਾਥ ਦਿਓ।
ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ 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 ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।